ਖ਼ਾਲਸਾ ਏਡ ਵੱਲੋਂ GTA ਵਿੱਚ ਸਮੇਂ-ਸਮੇਂ ਤੇ ਫ੍ਰੀ ਗਰੋਸਰੀਜ਼ ਦਿੱਤੀਆਂ ਜਾਂਦੀਆਂ ਨੇ। ਅਜਿਹਾ ਹੀ ਇੱਕ ਪ੍ਰੋਗਰਾਮ ਬੀਤੇ ਦਿਨੀ ਉਲੀਕਿਆ ਗਿਆ ਸੀ। ਬਰੈਂਪਟਨ ਦੇ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵਿੱਚ ਖ਼ਾਲਸਾ ਏਡ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਤੇ ਲੋੜਵੰਦਾਂ ਨੂੰ ਫ੍ਰੀ ਗਰੋਸਰੀਜ਼ ਦਿੱਤੀਆਂ ਗਈਆਂ।
ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ। ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ।
ਖ਼ਾਲਸਾ ਏਡ, ਜਿਨ੍ਹਾਂ ਵੱਲੋਂ ਖਾਸ ਤੌਰ ਤੇ ਕੁਦਰਤੀ ਆਫਤਾਂ ਵਿੱਚ ਵੱਖ-ਵੱਖ ਦੇਸ਼ਾਂ ਵਿੱਚ ਪਹੁੰਚ ਕੇ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ ਤੇ ਨਾਲ ਹੀ ਸਮੇਂ-ਸਮੇਂ ਤੇ ਸਮਾਜ ਭਲਾਈ ਦੇ ਕੰਮਾਂ ਵਿੱਚ ਯੋਗਦਾਨ ਪਾਇਆ ਜਾਂਦਾ ਹੈ। ਗੱਲ ਬਰੈਂਪਟਨ ਦੀ ਕਰੀਏ ਤਾਂ ਬਰੈਂਪਟਨ ਦੇ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵਿੱਚ ਮੁਫਤ ਗਰੋਸਰੀਜ਼ ਦਿੱਤੀਆਂ ਗਈਆਂ। ਇਸ ਮੌਕੇ ਖ਼ਾਲਸਾ ਏਡ ਦੇ ਮੁਖੀ ਰਵੀ ਸਿੰਘ ਖਾਲਸਾ ਵੀ ਖਾਸ ਤੌਰ ਤੇ ਪਹੁੰਚੇ ਹੋਏ ਸਨ।
ਜਦੋਂ ਮੈਂ ਆਉਣਾ ਇੱਧਰ ਕੈਨੇਡਾ ਵੱਲ, ਹੁਣ ਬਰੈਂਪਟਨ ਇਸ ਵੇਲੇ ਹੈਗੇ, ਜਿਹੜਾ ਗਲਿਡਨ ਗੁਰਦੁਆਰਾ ਬਹੁਤ ਸੇਵਾ ਕਰ ਰਿਹਾ, ਕਮੇਟੀ ਵਾਲੇ ਸਾਨੂੰ ਬਹੁਤ ਸਪੋਰਟ ਦਿੰਦੇ, ਸੰਗਤ ਸਪੋਰਟ ਦਿੰਦੀ, ਬਿਜ਼ਨਸ ਸਪੋਰਟ ਦਿੰਦੇ ਆ। ਬਹੁਤ ਵਧੀਆ ਟੀਮ ਵਰਕ ਹੈ ਇੱਥੇ। ਆਪਣੇ ਜਿਹੜੇ ਨਿੱਕੇ ਪੰਜਾਬ ਤੋਂ, ਇੰਡੀਆ ਤੋਂ ਆਉਂਦੇ, ਉਹਦੇ ਬਹੁਤ ਹੌਸਲਾ ਹੁੰਦਾ ਵੀ ਸਾਡਾ ਕੋਈ ਖੜਾ ਆ ਤੇ ਸਾਰਾ ਰਲ ਮਿਲ ਕੇ ਸੇਵਾ ਹੋ ਰਹੀ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਡੀ ਟੀਮ ਜਿਹੜੀ ਇੱਥੇ ਲੱਗੀ, ਉਹਨਾਂ ਦਾ ਬਹੁਤ ਧੰਨਵਾਦ।
ਅੱਜ ਅਸੀਂ ਗਲਿਡਨ ਗੁਰਦੁਆਰੇ ਸਾਹਿਬ ਆਏ ਹੋਏ ਹਾਂ ਜੀ, ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਕਿ ਗਰੋਸਰੀ ਪ੍ਰੋਗਰਾਮ, ਜਿਹੜੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਇੱਥੇ ਆਏ ਆ, ਜਿਨ੍ਹਾਂ ਨੂੰ ਲੋੜਵੰਦ ਹੈ, ਤੇ ਨਾਲੇ ਜਿਹੜੇ ਆਪਣੇ ਪਰਿਵਾਰ ਇੱਥੇ ਫੈਮਲੀਜ਼ ਹੈ। ਹੁਣ ਤੁਹਾਨੂੰ ਪਤਾ ਹੀ ਹੈ ਕਿ ਇਨਫਲੇਸ਼ਨ, ਜੌਬ ਇਨਸਿਕਿਉਰਿਟੀ ਦੇ ਨਾਲ ਬਹੁਤ ਲੋਕ ਫੂਡ ਬੈਂਕਸ ਤੇ ਡਿਪੈਂਡ ਕਰ ਰਹੇ ਆ ਆਪਣੀ ਡੇਲੀ ਨੀਡਸ ਕਰਨ ਲਈ। ਸੋ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਖ਼ਾਲਸਾ ਏਡ ਨੇ ਅੱਜ ਇਹ ਪ੍ਰੋਗਰਾਮ ਕੀਤਾ ਹੋਇਆ ਕਿ ਜਿਹੜੇ ਵੀ ਲੋੜਵੰਦ ਪਰਿਵਾਰ, ਸਟੂਡੈਂਟਸ ਹੈ, ਜਿਨ੍ਹਾਂ ਨੂੰ ਜਿਸ ਤਰ੍ਹਾਂ ਦੀ ਲੋੜ ਹੈ ਫੂਡ ਦੀ, ਉਹ ਇੱਥੇ ਆ ਕੇ ਗੁਰਦੁਆਰੇ ਸਾਹਿਬ ਤੇ ਵੇਅਰ ਹਾਊਸ ਦੇ ਪਿੱਛੇ ਆ ਕੇ ਗਰੋਸਰੀ ਲੈ ਸਕਦੇ ਆ ਜੀ ਆਪਣੀ। ਹਾਂਜੀ, ਜਿਹੜਾ ਆਪਣਾ ਯੂਥ ਲੀਡਰਸ਼ਿਪ ਪ੍ਰੋਗਰਾਮ ਹੈ, ਆਪਣੇ ਜਿਹੜੇ ਇੱਕ ਮੁੱਖ ਸੇਵਾਦਾਰ ਇੱਥੋਂ ਦੇ ਸੀਗੇ ਡਾਕਟਰ ਅਵਿਨਾਸ਼ ਕੌਰ ਜੀ ਨੇ, ਉਹਨਾਂ ਨੇ ਇਹ ਸ਼ੁਰੂ ਕੀਤਾ ਹੋਇਆ। ਇਹ ਵਿਜ਼ਨ ਉਹਨਾਂ ਦਾ ਇਹੀ ਸੀ ਖ਼ਾਲਸਾ ਏਡ ਬੈਨਰ ਕਿ ਬੱਚਿਆਂ ਨੂੰ ਆਪਾਂ ਜਿਹੜੀ ਸਿੱਖੀ ਦੀ ਜੜ੍ਹ ਹੈ, ਜਿਹੜੀ ਸੇਵਾ, ਆਪਾਂ ਕਿਸ ਤਰ੍ਹਾਂ ਬੱਚਿਆਂ ਤੇ ਲੈ ਕੇ ਆਈਏ ਤੇ ਹੋਰ ਉਹਨਾਂ ਨੂੰ ਕਿਸ ਤਰ੍ਹਾਂ ਦੇ ਲਾਈਫ ਸਕਿੱਲਸ ਆਪਾਂ ਦੱਸੀਏ ਕਿ ਕਮਿਊਨਿਟੀ 'ਚ ਕਿਸ ਤਰ੍ਹਾਂ ਇਨਵੋਲਵਡ ਹੋ ਸਕਦੇ ਆ।
ਅਸੀਂ ਜਿਹੜੀ ਸੇਵਾ ਗਰੋਸਰੀ ਪ੍ਰੋਗਰਾਮ ਸਾਡੀ ਚੱਲਦੀ ਹੈ ਮੰਥਲੀ, ਉਹਦੇ ਵਿੱਚ ਆਉਣਗੇ, ਦੇਖਣਗੇ ਕਿ ਕਿੱਦਾਂ ਆਪਰੇਸ਼ਨ ਸਾਡੇ ਵਰਕ ਕਰਦੇ ਹੈ ਤੇ ਗਰਾਊਂਡ ਲੈਵਲ ਤੇ ਕੈਨੇਡਾ 'ਚ ਕਿੱਦਾਂ ਵਰਕ ਕਰੇ। ਐਂਡ ਆਲਵੇਜ਼ ਆਪਾਂ ਕਹਿੰਦੇ ਆ ਕਿ ਨੀਡ ਨਹੀਂ ਹੈਗੀ ਕੈਨੇਡਾ 'ਚ, ਬਟ ਨੀਡ ਹੈਗੀ ਹੈ, ਆਪਾਂ ਦੇਖਦੇ ਨਹੀਂ ਉਹਨੂੰ। ਐਂਡ ਰਵੀ ਸਿੰਘ ਜਿਹੜੇ ਹੈਗੇ, ਜੇ ਉਹ ਸਟਾਰਟ ਨਾ ਕਰਦੇ ਖ਼ਾਲਸਾ ਏਡ ਨੂੰ, ਤਾਂ ਜਿਹੜੀ ਯੂਥ ਹੁਣ ਸੇਵਾ ਦੇ ਨਾਲ ਜੁੜੀ, ਹੋ ਸਕਦਾ ਕਿਤੇ ਹੋਰ ਭਟਕ ਜਾਂਦੇ। ਸੋ Khalsa Aid is a platform ਜਿਹੜੇ ਕਿ ਯੂਥ ਨੂੰ ਨਾਲ ਐਂਡ ਜਿਹੜੇ ਸਾਡੇ ਵਰਗੇ ਹੈਗੇ ਆ ਫੈਮਲੀਜ਼ ਵੀ, ਉਹ ਨਾਲ ਲੈ ਕੇ ਚੱਲ ਰਹੇ ਹੈ ਤੇ ਸੇਵਾ ਨੂੰ ਉਹਨਾਂ ਨੇ ਆਪਣੇ ਸੋਲ 'ਚ ਵਸਾ ਲਿਆ, ਆਈ ਵੁੱਡ ਸੇ। ਤੇ it is a legacy that we are continuing.
ਮਤਲਬ ਆਪਣੇ ਗੁਰੂਆਂ ਦੇ ਟਾਈਮ ਤੋਂ ਚਲਦੀ ਆ ਰਹੀ ਹੈ। ਸੈਲਫਲੈਸ ਸੇਵਾ is like one of our three principles of ਸਿੱਖੀ ਤੇ ਇਹਨੂੰ ਕੰਟੀਨਿਊ ਕਰਦੇ ਹਾਂ ਤੇ ਇਹੀ ਸਾਡਾ ਮਿਸ਼ਨ ਹੈ, recognize whole human race as one, and we don't see any religion, caste, ਕਿ ਕਿਹੜੀ ਕਮਿਊਨਿਟੀ ਤੋਂ ਕੋਈ ਹੈਲਪ ਲੈਣ ਆ ਰਿਹਾ। ਤੇ we have our operations here in Canada, grocery programs, and we also deliver to like Peel shelters and other women shelters and men shelters, ਜਿੱਥੇ ਕਿ ਜਿਹੜੇ ਹੋਮਲੈਸ ਵੀ ਹੁੰਦੇ ਆ, ਆਪਾਂ ਟੋਰਾਂਟੋ 'ਚ ਵੀ ਜਾ ਕੇ ਡਿਸਟ੍ਰੀਬਿਊਸ਼ਨ ਕਰੀਦੀ ਹੈ ਫੂਡ ਦੀ। ਸੋ ਅਗਰ ਉਹ ਉਹਨਾਂ ਨੇ ਨਾ ਸਟਾਰਟ ਕੀਤਾ ਹੁੰਦਾ ਖਾਲਸਾ ਏਡ ਨੂੰ, ਤਾਂ ਅੱਜ ਅਸੀਂ ਇਹ ਸੇਵਾ ਕਰ ਨਹੀਂ ਸੀ ਪਾਣੀ। So it's a platform for us.
Khalsa Aid ਵੱਲੋਂ ਸਮੇਂ-ਸਮੇਂ ਤੇ ਇੰਟਰਨੈਸ਼ਨਲ ਸਟੂਡੈਂਟਸ ਤੇ ਲੋੜਵੰਦਾਂ ਲਈ ਫ੍ਰੀ ਗਰੋਸਰੀਜ਼ ਦਿੱਤੀਆਂ ਜਾਂਦੀਆਂ ਨੇ।
ਅਸੀਂ ਬਹੁਤ ਦੇਰ ਤੋਂ ਚਾਹੁੰਦੇ ਸੀਗੇ ਕਿ ਖਾਲਸਾ ਏਡ ਨਾਲ ਜੁੜਨਾ। Then ਮੈਂ ਬੱਚਿਆਂ ਨੂੰ ਜ਼ਿਆਦਾ ਸੀਗਾ, ਬੱਚਿਆਂ ਨੇ ਮੈਨੂੰ ਦੱਸਿਆ ਔਰ ਬੱਚਿਆਂ ਦੇ ਥਰੂ ਮੈਂ ਥੋੜਾ ਜਿਹਾ ਮਤਲਬ ਇੱਧਰ ਨੂੰ ਹੋਈ ਔਰ ਫਿਰ ਅਸੀਂ ਖਾਲਸਾ ਏਡ ਦੇ ਟੀਮ ਮੈਂਬਰ ਬਣੇ ਐਂਡ ਬਹੁਤ ਵਧੀਆ ਲੱਗਦਾ। ਵੀ ਫੀਲ ਬਲੈਸਡ ਕਿ ਅਸੀਂ ਖਾਲਸਾ ਏਡ ਦੇ ਟੀਮ ਮੈਂਬਰ ਹਾਂ ਔਰ ਸਾਨੂੰ ਬਹੁਤ ਵਧੀਆ ਲੱਗਦਾ ਹੈਲਪ ਕਰਕੇ। It's not only for Sikhs, it's for all the communities, Sikh, Hindu, Muslim, Christian and anybody. And we go to shelters to help them with food, clothing, jackets, all that. And ਬਹੁਤ ਵਧੀਆ ਲੱਗਦਾ ਜੀ, ਬਹੁਤ ਵੀ ਫੀਲ ਬਲੈਸਡ। ਇੱਕ ਤਾਂ ਜੀ ਅੱਜ ਕੱਲ ਕਾਫੀ ਲੋਕਾਂ ਕੋਲ ਜੌਬਸ ਨਹੀਂ ਹੈਗੀਆਂ, ਉਹਨਾਂ ਨੂੰ ਗਰੋਸਰੀ ਦਾ ਬਹੁਤ ਔਖਾ ਹੋ ਜਾਂਦਾ ਹਨਾ, ਮਤਲਬ ਉਹ ਹੈਲਪ ਚਾਹੁੰਦੇ ਨੇ ਵੀ ਕਿਤੋਂ ਨਾ ਕਿਤੋਂ ਮਿਲੇ, ਪਰ ਇਨੀਸ਼ੀਏਟਿਵ ਹਰ ਕੋਈ ਨਹੀਂ ਲੈਂਦਾ ਹੈਗਾ ਜੀ। ਪਰ Khalsa Aid is always ready to help them according to their needs.
ਕੋਈ ਵੀ ਵੋਲੰਟੀਅਰ ਆ, ਉਹਨੂੰ ਇਹੀ ਹੁੰਦਾ ਕਿ ਕਿਸ ਤਰ੍ਹਾਂ ਤੁਸੀਂ ਸਿੱਖੀ ਨਾਲ ਜੁੜਨਾ ਨਾ, ਕੋਈ ਸਿਮਰਨ ਨਾਲ ਜੁੜਦਾ, ਕੋਈ ਸੇਵਾ ਨਾਲ ਜੁੜਦਾ। ਤੇ ਗੁਰੂ ਨਾਨਕ ਸਾਹਿਬ ਨੇ ਜੋ ਲੰਗਰ ਸ਼ੁਰੂ ਕੀਤਾ, ਉਹਨਾਂ ਨੇ ਸਾਨੂੰ ਉਹੀ ਲੰਗਰ ਹੀ ਚੱਲ ਰਿਹਾ, ਅਲੱਗ-ਅਲੱਗ ਸੰਸਥਾਵਾਂ ਲਾ ਰਹੀਆਂ, ਵਿੱਚ ਖਾਲਸਾ ਏਡ ਵੀ ਆ ਤੇ ਬਾਕੀ ਸੰਸਥਾਵਾਂ ਵੀ ਆ। ਤੇ ਭਾਈ ਕਨ੍ਹਈਆ ਜੀ ਨੇ ਵੀ ਜਿੱਦਾਂ ਕੋਈ ਦੁਸ਼ਮਣ ਜਾਂ ਕੋਈ ਦੋਸਤ ਉਹ ਨਹੀਂ ਦੇਖਿਆ, ਸਾਰਿਆਂ ਦੀ ਹੈਲਪ ਕੀਤੀ। ਉਹੀ ਕੰਸੈਪਟ ਆ। ਤੇ ਹਰ ਇੱਕ ਸਿੱਖ ਦੇ ਮਨ 'ਚ ਜਾਂ ਹਰ ਇੱਕ ਇੰਡੀਵਿਜੂਅਲ ਦੇ ਮਨ 'ਚ ਇਹੀ ਹੁੰਦਾ ਕਿ ਸੇਵਾ ਨਾਲ ਕਿੱਦਾਂ ਜੁੜਿਆ ਜਾਵੇ, ਕਿ ਕਿਸੇ ਤਰ੍ਹਾਂ ਅਸੀਂ ਮਹਾਰਾਜ ਤੱਕ ਵਧੀਏ। ਤੇ ਬਸ ਉਹੀ ਮੈਨੂੰ ਲੱਗਦਾ ਹੁੰਦਾ ਹਰ ਇੱਕ ਦਾ ਮਿਸ਼ਨ, ਜਿਸ ਨਾਲ ਆਪਾਂ ਸੇਵਾ ਨਾਲ ਜੁੜਦੇ ਹਾਂ। ਯੂਥ ਲੀਡਰਸ਼ਿਪ 'ਚ ਦੇਖੋ ਜੀ, ਹੁਣ ਤੱਕ ਤਕਰੀਬਨ 100 ਬੱਚੇ ਸਾਡੇ ਨਾਲ ਜੁੜੇ ਹੋਏ ਆ ਤੇ ਉਹਦਾ ਇਹ ਵੀ ਆ ਉਹਨਾਂ 'ਚ ਲੀਡਰਸ਼ਿਪ ਸਕਿੱਲ ਆਵੇ। ਜਿੱਦਾਂ ਹੁਣ ਭਾਈ ਰਵੀ ਸਿੰਘ ਨੇ, ਉਹਨਾਂ ਨੇ ਇੱਕ ਸੰਸਥਾ ਚਲਾਈ ਆ, ਹੁਣ ਆਹ ਬੱਚਿਆਂ 'ਚ ਵੀ ਲੀਡਰਸ਼ਿਪ ਸਕਿੱਲ ਆਵੇ ਕਿ ਇਹ ਵੀ ਇੱਦਾਂ ਦਾ ਕੁਛ ਨਾ ਕੁਛ ਪੰਥ ਲਈ ਕਰਨ ਤੇ ਕੁਛ ਨਾ ਕੁਛ ਸੇਵਾ ਵਿੱਚ ਕਿਸੇ ਜੋ ਕੋਈ ਦੁੱਖ 'ਚ ਹੈਗਾ ਉਹਦੀ ਹੈਲਪ ਕਰਨ ਤੇ ਆਪਣੇ ਕਰੀਅਰ 'ਚ ਵੀ ਤਰੱਕੀ ਕਰਨ ਤੇ ਐਜ਼ ਏ ਇੰਡੀਵਿਜੂਅਲ ਹਿਊਮੈਨੀਟੇਰੀਅਨ ਦੇ ਵਿੱਚ ਵੀ ਉਹ ਤਰੱਕੀ ਕਰਨ।
ਮੈਂ ਜੁੜਿਆ ਕਿਉਂਕਿ ਸੇਵਾ ਇੱਕ ਬਹੁਤ ਲਾਈਕ ਇੰਪੋਰਟੈਂਟ ਥਿੰਗ ਹੈ ਸਾਡੀ ਲਾਈਫ ਵਿੱਚ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਆ, ਸਾਰੇ ਗੁਰੂਆਂ ਨੇ ਸਾਨੂੰ ਕਿਹਾ ਆ that ਸੇਵਾ ਕਰਨੀ ਆ ਅਤੇ ਸੇਵਾ ਲਾਈਕ ਅਸੀਂ ਕਰਦੇ ਹਾਂ, as in giving food to people, helping others, and basically being of service to everybody. And ਇਹ ਮੈਨੂੰ ਲਾਈਕ ਬਹੁਤ ਖੁਸ਼ ਕਰਦਾ ਆ ਅਤੇ ਮੈਨੂੰ ਲਾਈਕ ਗੁੱਡ ਫੀਲ ਕਰਾਉਂਦਾ ਅਤੇ ਐਕਸਪੋਜ਼ਰ ਦਿੰਦਾ ਆ that everybody's struggling in their own way and we have to help everybody.
I see it as a way to learn different perspectives of people, ਕਿਉਂਕਿ like ਜਿਹੜੀ ਮੇਰੀ family ਆ, we grew up like having food on our tables, like we have three meals a day, we have a place to sleep, we have all the necessities. But ਜਦੋਂ ਅਸੀਂ ਅਜੇ ਲਾਈਕ ਵੋਲੰਟੀਅਰ ਕਰਦੇ ਹਾਂ, ਐਕਸਪੀਰੀਐਂਸਿਸ ਲਾਈਕ ਅਸੀਂ ਲਾਈਕ ਸਿੱਖਦੇ ਹਾਂ, ਫਿਰ ਸਾਨੂੰ ਇਹ ਵੀ ਪਤਾ ਲੱਗਦਾ ਬਈ ਕਿਹੜੇ ਕਿ ਲਾਈਕ ਅਜੇ ਲੋਕੀ ਲਾਈਕ ਸਟਰਗਲ ਕਰੀ ਜਾਂਦੇ ਨੇ from like different backgrounds, international students the life ਕਿਹੋ ਜਿਹੀ ਆ। ਸੋ ਉਹਦੇ ਤੋਂ like we like feel humbled ਕਿ ਬਾਈ ਲਾਈਕ ਅਸੀਂ ਕਿੰਨੇ ਲੱਕੀ ਹਾਂ, ਲਾਈਕ ਸਾਡੇ ਕੋਲ ਕਿੰਨਾ ਕੁਛ ਹੈਗਾ, ਦੂਜਿਆਂ ਲਈ ਲਾਈਕ ਦੂਜੇ ਕਿੰਨੇ ਲਾਈਕ ਸਟਰਗਲ ਕਰਦੇ ਨੇ। ਸੋ ਜਿਹੜਾ ਯੂਥ ਪ੍ਰੋਗਰਾਮ ਹੈਗਾ, ਇਹ ਮੈਨੂੰ ਲਾਈਕ ਬਹੁਤ ਮੋਟੀਵੇਟ ਕਰਦਾ, ਕਿਉਂਕਿ in a way I've always like had a passion for like volunteering, but I never knew like where to go. So then ਜਦੋਂ ਮੈਨੂੰ ਪਤਾ ਲੱਗਿਆ ਬਈ like volunteering like leadership program ਸ਼ੁਰੂ ਕੀਤਾ, I instantly like joined it, ਕਿਉਂਕਿ ਮੈਨੂੰ ਇਹ ਦੱਸਿਆ ਸੀ ਬਈ gonna like you'll like you start like talking to a lot of people, like their like networking skills improve ਹੋ ਗਏ। So throughout the youth leadership program, ਉਹਦੇ ਤੋਂ ਲਾਈਕ ਮੈਂ ਬਹੁਤ ਡਿਫਰੈਂਟ ਲੋਕਾਂ ਨੂੰ ਲਾਈਕ ਮਿਲਿਆ। ਸੋ ਫੋਰ ਐਗਜ਼ਾਮਪਲ, ਮੈਂ ਇੱਕ ਨਰਸ ਨੂੰ ਮਿਲਿਆ ਸੀ ਜਿਹਨੇ like had like different experiences, ਫਿਰ ਡਿਫਰੈਂਟ ਡੈਂਟਿਸਟ ਨੂੰ ਮਿਲਿਆ। I think ਉਹ ਵੀ ਬਹੁਤ ਵੱਡੀ ਗੱਲ ਹੈਗੀ ਆ ਹੁਣ ਵਾਲੇ ਟਾਈਮ ਦੇ ਵਿੱਚ, like meeting different people, like getting different insights.
Khalsa Aid ਵੱਲੋਂ ਇੰਟਰਨੈਸ਼ਨਲ ਸਟੂਡੈਂਟਸ, ਨਵੇਂ ਆਏ ਪਰਿਵਾਰਾਂ ਤੇ ਫਾਈਨੈਂਸ਼ੀਅਲੀ ਸਟਰਗਲ ਕਰ ਰਹੇ ਪਰਿਵਾਰਾਂ ਦੀ ਮਦਦ ਕਰਨ ਦਾ ਇਹ ਇੱਕ ਚੰਗਾ ਉਪਰਾਲਾ ਹੈ। ਕੈਮਰਾਮੈਨ ਤਰੁਣ ਦੱਤ ਦੇ ਨਾਲ ਰੁਪਿੰਦਰ ਕੌਰ, PTC news, Brampton, Canada.